सूँ यह थ्रू पुलिस ही मामला नॉलेज आया कि कोई बच्ची है नौ साल की जिन्हें ये अपने पेरेंट्स को तो ट्रेस कराया कि कुछ मिसहैपनिंग हुई है कोई सैक्शुअल अब्यूज जेस हो सो so, फैमिल अज बुलाया हुआ है साढ़े ऑफिस केलफेयर कमेटी बैठी है बच्चे की अकाउंसलिंग होएगी चैल्ड वेलफेयर कमेटी अगर बच्चा प्रोड्यूज किया जाएगा स्कूल देवेट स्कूल है ਮਾਟੀਚੂ ਨੇ ਮਤਲਬ ਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕਰ ਰਹੀ ਹੁੰਦੀ ਹੈ। ਔਰ ਉਹ ਮੇਰਾ ਸਕੂਲ ਪਟਿਆਲਾ ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਵਿੱਚ ਪੜ੍ਹਦੀ ਸੀ ਜਿਹਦੇ ਨਾਲ ਜੌਨਸਨ ਦਾ ਨਾਂ ਦਾ ਮੰਦਾ ਆਮਨੇ ਆਇਆ ਸੀਗਾ। ਬੱਚੀ ਦੇ ਮਾਦਰ ਦੇ ਬਿਆਨ ਤੇ ਐਪੀ ਨੰਬਰ 130 ਰੈਲੇਵੈਂਟ ਸੈਕਸ਼ਨ ਆਫ ਆਕਸੋ ਤੇ ਬੀਐਨਐਸ ਐਕਟ ਲਗਾਈ ਬਣੀ ਜਿੱਤੇ ਤੇ ਦਰਜ ਕੀਤੀ ਜਾ ਰਹੀ ਹੈ। ਮੇਰਾ ਨਾਮ ਰੁਫਤਨਖੋਰ ਹੈ ਮੈਂ ਹੁਣ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਦਾ ਮੇਰੇ ਕੋਲ ਚਾਰਜ ਹੈ ਸਰ ਕੀ ਬਾਬਲਾ ਜੀ ਜਿਹੜਾ ਧਿਆਨ ਦੇਣ ਦਾਇਆ ਕਰਦੇ ਕਿ ਜੇ ਤੁਹਾਨੂੰ ਪਤਾ ਲੱਗੇ ਇਸ ਬੰਦ ਨੂੰ ਅ ਸਾਨੂੰ ਇਹ ਥ्रू ਪੁਲਿਸੀ ਮਾਮਲਾ ਨੋਲੇਜ ਦੇ ਵਿੱਚ ਆਇਆ ਕਿ ਕੋਈ ਬੱਚੀ ਹੈ 9 ਸਾਲਾਂ ਦੀ ਜਿਨੇ ਆਪਣੇ ਪੇਰੈਂਟਸ ਨੂੰ ਟ੍ਰੇਸ ਕਰਾਇਆ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ ਕੋਈ ਸੈਕਸ਼ਨਲ ਅਬਿਊਜ਼ ਜਿਹੜਾ ਟ੍ਰੇਸ ਹੋਇਆ ਹੈ ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ ਸਾਡੇ ਆਫਿਸ ਦੇ ਵਿੱਚ ਸਰਵਫਰ ਕਮੇਟੀ ਬੈਠੀ ਹੈ ਬੱਚੇ ਦੀ ਕਾਉਂਸਲਿੰਗ ਹੋਏਗੀ ਸਰਵਫਰ ਕਮੇਟੀ ਅੱਗੇ ਬੱਚਾ ਪ੍ਰੋਡਿਊਸ ਕੀਤਾ ਜਾਏਗਾ ਹਾਲੇ ਤੱਕ ਜੋ ਬੱਚੇ ਦੇ ਪੈਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ ਜਿਸ ਦੇ ਕੰਟੈਕਸਟ ਵਿੱਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਕਿਸੇ ਸਕੂਲ ਦੇ ਜੋ ਕਿ ਪ੍ਰਾਈਵੇਟ ਸਕੂਲ ਹੈ ਟੀਚਰ ਨੇ ਮਤਲਬ ਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕੀਤੀ ਹੈ ਸੋ ਉਹਦੀ ਜਿਹੜੀ ਪੁਸ਼ਟੀ ਹੈ ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ ਐਫ ਆਈ ਆਰ ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ ਉਸ ਤੋਂ ਬਾਅਦ ਦਾ ਮੈਡੀਕਲ ਕਰਵਾਇਆ ਜਾਏਗਾ ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅਗੀਆਂ ਫਦਰ ਪ੍ਰੋਸੀਜਰ ਹੈਜ਼ ਪਰ ਐਕਟ ਫਾਲੋ ਕੀਤਾ ਜਾਏਗਾ ਤਾਂ ਕੀ ਲੱਗਦਾ ਕੋਈ ਗ੍ਰਿਫਤਾਰ ਕਰ ਲਏ ਜੀ ਉਸ ਤੋਂ ਬਾਅਦ ਜਿਹੜਾ ਹੈ ਖਾਲੀ ਦੇਖੋ ਇਨਵੈਸਟੀਗੇਸ਼ਨ ਹੋ ਰਹੀ ਹੈ ਸਟਿਲ ਬੱਚੇ ਦੀ ਸਟੇਟਮੈਂਟ ਜਿਹੜੀ ਉਹ ਲਈਤੀ ਜਾ ਰਹੀ ਹੈ ਉਸ ਤੋਂ ਬਾਅਦ ਆਬਵੀਅਸਲੀ ਜਿਹੜਾ ਐਕਟ ਐਕਟ ਦੇ ਅਨੁਸਾਰ ਜੋ ਵੀ ਕਾਰਵਾਈ ਹੋਏਗੀ ਪੁਲਿਸ ਲੈ ਕੇ ਆਏਗੀ ਮੈਡੀਕਲ ਦੀ ਕਾਰਵਾਈ ਸ਼ੁਰੂ ਮੈਡੀਕਲ ਆਪਟਰ ਸਟੇਟਮੈਂਟ ਐਫ ਆਇਆ ਤਾਂ ਬਾਅਦ ਇਮੀਡੀਏਟਲੀ ਮੈਡੀਕਲ ਉੱਚੇ ਦਾ ਜਿਹੜਾ ਕਰਵਾਇਆ ਜਾਏਗਾ। ਸੋ ਇਹ ਕਿ ਯੂਨ ਸੋਸ਼ਨ ਦਾ ਮਾਮਲਾ ਸਾਹਮਣੇ ਕੀ ਹੈ ਮਾਮਲਾ ਤੇ ਕੀ ਹੈ। ਹਾਂਜੀ ਇੱਕ ਅੱਜ ਸਾਨੂੰ ਇੰਟੀਮੇਸ਼ਨ ਅ ਮੈਡੀਸੀ ਜਿਹਦੇ ਵਿੱਚ ਔਰੋ ਮੇਰਾ ਸਕੂਲ ਪਟਿਆਲਾ ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ 9 ਸਾਲ ਦੀ ਬੱਚੀ ਸਕੂਲ ਦੇ ਵਿੱਚ ਪੜ੍ਹਦੀ ਸੀ ਜਿਹਦੇ ਨਾਲ ਯੂਨ ਸੋਸ਼ਨ ਦਾ ਮਾਮਲਾ ਸਾਹਮਣੇ ਆਇਆ ਸੀਗਾ ਜੋ ਬੱਚੀ ਦੇ ਮਦਰ ਦੇ ਬਿਆਨ ਤੇ ਐਫਆਈ ਨੰਬਰ 130 ਰੈਲੇਵੈਂਟ ਸੈਕਸ਼ਨ ਆਫ ਪੋਕਸੋ ਤੇ ਬੀਐਨਐਸ ਸੈਕਟ ਲਗਾਏ ਗਏ ਨੇ ਜੀ ਤੇ ਇਹ ਦਰਜ ਕੀਤੀ ਜਾ ਰਹੀ ਹੈ ਜੀ ਇਹਦੇ ਵਿੱਚ ਜੋ ਇਹ ਅਲੀਗੇਸ਼ਨ ਲੱਗਿਆ ਜੀ ਇਹ ਪੀਟੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨਾਂ ਦੇ ਬਾਈ ਨੇਮ ਇਹ ਫੇਰ ਦਰਜ ਕੀਤੀ ਜਾ ਰਹੀ ਸਰ ਇਹ ਕੀ ਪਤਾ ਲੱਗਿਆ ਜੀ ਕੀ ਬਿਆਨਾਂ ਦੇ ਵਿੱਚ ਆਇਆ ਪਹਿਲੇ ਵੀ ਉਹਨਾਂ ਵਿੱਚ ਕੀ ਹੁੰਦਾ ਸੀ ਕੀ ਕੋਈ ਕਾਰਨ ਸੀ ਜੋ ਇਹ ਬੱਚੀ ਦੇ ਦੱਸਣ ਮੁਤਾਬਕ ਗੱਲ ਸਾਹਮਣੇ ਆਈ ਸੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਗਲਤ ਕੰਮ ਹੋਇਆ ਸਰ ਨੈਕਸਟ ਜਿਹੜੇ ਇਹਦੇ ਵਿੱਚ ਅਕਿਊਜ਼ ਮੇਨ ਅਕਿਊਜ਼ ਨੇ ਜੀ ਉਹਨੂੰ ਐਪਰੀਹੈਂਡ ਕੀਤਾ ਗਿਆ ਜਿਹਨੂੰ ਬਾਅਦ ਵਿੱਚ ਕਿਸੇ ਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਮਾਨੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਸਰ ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੇ ਸਰ ਮੈਡੀਕਲ ਹੋ ਗਿਆ ਮੈਡੀਕਲ ਕਰਵਾਇਆ ਜਾ ਰਿਹਾ ਜੀ ਸਰ ਕਾਰਵਾਈ ਕਿਸ ਤਰੀਕੇ ਦੀ ਹੋ ਰਹੀ ਹੈ ਰੈਲੇਵੈਂਟ ਸੈਕਸ਼ਨ ਆਫ ਪਾਕਸੋ ਤੇ ਬੀਐਨਐਸ ਤੇ ਐਫਆਰ ਦਰਜ ਕੀਤੀ ਗਈ ਹੈ ਜੀ ਸਰ ਇੱਕ ਸਕੂਲ ਨੂੰ ਇਨਫੀਮੇਟ ਕਰ ਦਿੱਤਾ ਗਿਆ ਜੀ ਸਕੂਲ ਕੀ ਉਹਦਾ ਪੱਖ ਕੀ ਹੈ ਸਕੂਲ ਦਾ ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ ਸਕੂਲ ਨੂੰ ਵੈਸੇ ਉਹਦੇ ਧਿਆਨ ਚ ਲਾ ਦਿੱਤਾ ਗਿਆ ਸਰ ਇਹ ਪਤਾ ਲੱਗਦਾ ਹੈ ਕਿ ਏਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਕਿਸੇ ਸ਼ਿਕਾਰ ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਏਸੀ ਬੱਚੀ ਤਾਂ ਸਾਹਮਣੇ ਆਇਆ ਡੂਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਜੋ ਇਹ ਟੀਚਰ ਹੈ ਜੋ ਅਕਿਊਜ਼ਡ ਹੈ ਉਹ ਕਰੀਬ 20 ਸਾਲ ਤੋਂ ਇਸ ਸਕੂਲ ਦੇ ਵਿੱਚ ਪੜ੍ਹਾ ਰਿਹਾ ਹੈ 20 ਸਾਲ ਕੀ ਏਜ ਹੈ ਏਜ ਕੀ ਉਹਨਾਂ ਦੀ ਅਰਾਊਂਡ 42 43 ਸਾਲ ਹੈ